ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਵੀਰ ਗੁਰਪ੍ਰੀਤ ਸਿੰਘ ਨਾਲ ਹੋਣਗੇ, ਪੂਰੀ ਇਨਫੋਰਮੇਸ਼ਨ ਆਪਾਂ ਪੂਰੀ ਜਾਣਕਾਰੀ ਦੋਸਤੋ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਤਿੰਨ ਜੁਲਾਈ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸਾਢੇ ਕੁ ਚਾਰ ਵਜੇ, ਚਾਰ ਕੁ ਵਜੇ ਦਾ ਜਿਹੜਾ ਬਿਲਕੁਲ ਸ਼ਾਮ ਦਾ ਸਮਾਂ ਹੈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਨਗ ਦਿਖਾ ਦਾਂਗੇ, ਇੱਕ ਦੂਜਣ ਵਹਿੜ ਆ ਦੋਸਤੋ ਤੇ ਇੱਕ ਇੱਕ ਤੀਜੇ ਸੂਬੇ ਸੂਣ ਜਾਰੀ ਜਿਹੜੀ ਵਹਿੜ ਹੈਗੀ ਆ, ਠੀਕ ਆ। ਦੋਨੋਂ ਢੁਕੀਆਂ ਨੇ, ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਪਾਂ ਵੀਰ ਤੋਂ ਲੈ ਲਾਂਗੇ। ਸੋ ਬਾਕੀ ਅਡਰ ਕੁਆਲਿਟੀ ਕਾਫੀ ਖੂਬਸੂਰਤ ਆ, ਚੰਗਾ ਬੋਡੀ ਸਟਰਕਚਰ ਆ ਵਹਿੜਾਂ ਦਾ। ਤੇ ਇਸ ਘਰੋਂ ਦੋਸਤੋ ਆਪਾਂ ਵੀਡੀਓ ਪਾਉਂਦੇ ਰਹੀਦਾ, ਠੀਕ ਹੈ ਜੀ। ਥੋੜ੍ਹੇ ਕੁ ਦਿਨਾਂ ਬਾਅਦ ਜਿਹੜੀ ਦੋਸਤੋ ਅਪਡੇਟ ਤੁਹਾਨੂੰ ਦੇ ਦਈਦੀ ਆ। ਬੇਸ਼ੱਕ ਜਿਹੜੇ ਪਸ਼ੂ ਆ ਉਹ ਇੱਕ ਨਗ ਆ ਜੇ, ਦੋ ਨਗ ਆ ਜਾਣ, ਤਿੰਨ ਨਗ ਆ ਜਾਣ, ਹੱਦ ਬਸ ਦੋਸਤੋ ਦੋ ਤਿੰਨ ਇੱਕ ਨਗ ਤੱਕ ਸੀਮਿਤ ਜਿਹੜੇ ਵੀਰ ਹੈਗੇ ਆ ਵੀ ਪਸ਼ੂ ਚੰਗਾ ਲਿਆਉਣਾ ਤੇ ਲਿਆਉਣਾ ਪੂਰੀ ਚੰਗੀ ਨਰਕ ਪਰਖ ਕਰਕੇ। ਫਿਲਹਾਲ ਤੁਸੀਂ ਵੀ ਜਿਹੜੇ ਵੀਰ ਖਰੀਦਦਾਰ ਨੇ ਖਰੀਦਣਾ ਪਸ਼ੂ, ਆਪਦਾ ਨਰਕ ਪਰਖ ਤਸੱਲੀ ਆ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਉਸ ਤੋਂ ਬਾਅਦ ਤੁਸੀਂ ਜਿਹੜਾ ਸੌਦਾ ਉਹ ਬਾਈ ਗੁਰਪ੍ਰੀਤ ਸਿੰਘ ਦੇ ਨਾਲ ਕਰ ਸਕਦੇ ਹੋ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਪ੍ਰੀਤ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਦੋ ਵਹਿੜਾਂ ਦੀ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਭਰਾ?
ਵਧੀਆ ਵਧੀਆ, ਚੜ੍ਹਦੀ ਕਲਾ।
ਤੇ ਗੁਰਪ੍ਰੀਤ ਬਾਈ, ਪਸ਼ੂ ਉਦੋਂ ਵੀ ਆਪਾਂ ਪਾਇਆ ਸੀ, ਵਹਿੜ ਵੇਗੀ ਸੀਗੀ, ਸੁਥਰਾ ਪਸ਼ੂ ਸੀਗਾ।
ਹਾਂਜੀ, ਪਹਿਲੇ ਘੰਟੇ 'ਚ ਹੀ ਵੇਚ ਗਈ ਸੰਧੂ ਸਾਹਿਬ। ਹਾਂਜੀ, ਬਹੁਤ ਵਧੀਆ।
ਮਤਲਬ ਕਿ ਪਸ਼ੂ ਜਿੰਨੇ ਕੁ ਤੁਹਾਡੇ ਕੋਲ ਆਉਂਦੇ ਆ ਸਾਰੇ ਸਾਫ਼ ਸੁਥਰੇ ਆ।
ਹਾਂਜੀ, ਬਹੁਤ ਵੇਖ ਕੇ ਲਿਆਈਦੇ ਸੰਧੂ ਸਾਹਿਬ, ਜ਼ਿਆਦਾ ਕਾਰੋਬਾਰ ਨਹੀਂ ਕਰੀਦਾ।
ਹੂੰ
ਹਾਂਜੀ, ਜਿਹੜੇ ਵਧੀਆ ਵਧੀਆ ਲੱਗਣ ਉਹੀ ਲਿਆਈਦੇ ਬਸ।
ਠੀਕ ਆ, ਠੀਕ ਆ।
ਹਾਂਜੀ।
ਤੇ ਅੱਜ ਫਿਲਹਾਲ ਦੋ ਵਹਿੜਾਂ, ਠੀਕ ਆ ਜੀ, ਇੱਕ ਦੂਜੇ ਸੂਬੇ ਤੇ ਇੱਕ ਤੀਜੇ ਸੂਬੇ,
ਹਾਂਜੀ, ਆਪਣੇ ਕੋਲ ਦੋ ਵਹਿੜਾਂ ਜੀ। ਹਾਂਜੀ। ਹਾਂਜੀ, ਇੱਕ ਦੂਸਰੇ ਸੂਏ, ਇੱਕ ਤੀਸਰੇ ਸੂਏ।
ਠੀਕ ਆ ਜੀ।
ਹਾਂਜੀ।
ਤੇ ਪਹਿਲੇ ਨੰਬਰ ਤੇ ਕਰ ਲਈਏ ਸਟਾਰਟ, ਇੱਥੋਂ ਹੀ ਆ ਜਾਓ।
ਹਾਂਜੀ, ਇਹ ਸੰਧੂ ਸਾਹਿਬ ਵੱਡੀ ਵਹਿੜ ਆ।
ਹੂੰ
ਹਾਂਜੀ, ਇਹ ਤੀਸਰੇ ਸੂਏ ਆ।
ਤੀਜਾ ਸੂਬਾ ਤੇ ਦਿਨ ਕਿੰਨੇ ਲੈਂਦੀ?
ਹਾਂਜੀ, ਤੀਸਰਾ ਸੂਆ। ਦੇਣੇ ਵੱਧ ਤੋਂ ਵੱਧ ਚਾਰ ਪੰਜ ਲੈਣੇ ਆ ਜੀ ਇਹਨੇ।
ਹੂੰ ਚਾਰ ਪੰਜ ਦਿਨ ਜਿਹੜੇ ਦੋਸਤੋ ਸਮਾਂ ਲੈ ਜਾਊਗੀ।
ਹਾਂਜੀ।
ਤੀਜਾ ਸੂਬਾ ਸੂਣਾ ਤੇ ਕੱਦ ਕਾਠ ਵੱਡਾ ਹੈ, ਠੀਕ ਆ ਜੀ।
ਹਾਂਜੀ। ਹਾਂਜੀ।
ਵੱਡੀ ਹਾਈਟ ਦੇ ਵਿੱਚ ਜਿਹੜੀ ਆ ਤੁਸੀਂ ਇਹ ਵਹਿੜ ਦੇਖ ਰਹੇ ਹੋ ਬਿਲਕੁਲ ਸਕਰੀਨ ਦੇ ਉੱਪਰ।
ਤੇ ਦੋ ਦੋ ਕਹਿੰਦੇ ਵੀ ਅਸੀਂ ਤੀਹ ਪਲੱਸ ਚੋਇਆ ਇਹਦਾ ਸਿਆਲ ਦੇ ਵਿੱਚ।
ਅੱਛਾ ਜੀ, ਪਿਛਲੇ ਦੂਜੇ ਸੂਬੇ 'ਚ, ਹੁਣ ਤੀਜਾ ਸੂਬਾ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਵੀਰਾਂ ਦਾ ਵੀ ਵੀਹ ਪਲੱਸ ਕਿ ਤੀਹ?
ਤੀਹ ਤੀਹ ਪਲੱਸ।
ਤੀਹ ਪਲੱਸ।
ਹਾਂਜੀ, ਮੈਂ ਤੁਹਾਨੂੰ ਧਾਰਾ ਮਾਰ ਕੇ ਦਿਖਾਉਣਾ, ਦੇਖਿਓ।
ਲਓ ਜੀ,
ਇੱਧਰ ਵੇਖੋ, ਇੱਧਰ ਵੇਖੋ,
ਆਹ ਲਓ ਜੀ। ਆ ਭਾਊ ਨੀ ਪਿੱਛੇ ਬੈਠੇ ਸੀ, ਆਉਂਦੇ ਸੀ ਵੀ ਮੋਗਾ ਹੈ, ਹੈਂ ਚਵਾਈ, ਆਉਂਦੇ ਵੀ ਮੋਗਾ ਚਵਾਈ ਆ।
ਇੱਧਰ ਵੇਖੋ।
ਤੇ ਬਿਲਕੁਲ ਜਿਹੜੀ ਦੋਸਤੋ ਤੁਸੀਂ ਇਹ ਵੀਡੀਓ ਦੇ ਵਿੱਚ ਤਿੱਪਣ ਵੇਖ ਸਕਦੇ ਹੋ, ਵਰਾ ਚੰਗਾ, ਕਾਫੀ ਮੋਟੀ ਧਾਰ ਆ ਤੇ ਗੁੱਲ ਥਾਣਾ ਪੂਰਾ, ਠੀਕ ਆ ਜੀ।
ਹਾਂਜੀ,
ਜਿਵੇਂ ਆਪਾਂ ਕਹਿ ਦਿੰਦੇ ਨਾਰਮਲੀ ਮੱਝਾਂ ਦਾ ਥਣ ਲੱਗਾ, ਉਹ ਵੰਡ ਦਾ ਜਿਹੜਾ ਦੋਸਤੋ ਥਣ ਲੱਗਾ। ਬਾਕੀ ਆਹ ਫੇਸ ਕੁਆਲਿਟੀ ਜੇ ਮੂੰਹ ਮੱਥੇ ਤੋਂ ਤੁਸੀਂ ਇਹ ਵਹਿੜ ਵੇਖ ਸਕਦੇ ਹੋ, ਠੀਕ ਆ। ਤੀਜਾ ਸੂਆ, ਠੀਕ ਆ, ਪਿਓਰ ਐਚ ਐਫ ਜਿਹੜੀ ਦੋਸਤੋ ਇਹ ਬਰੀਡ ਦੇ ਵਿੱਚ ਵਹਿੜ ਆ ਵੀਰ ਦੇ ਕੋਲ।
ਪਿਓਰ ਐਚ ਐਫ ਹੈ ਜੀ, ਪਿਓਰ ਐਚ ਐਫ। ਹਾਂਜੀ। ਹਾਂਜੀ,
ਬਾਕੀ ਥਣ ਵੀ ਤੁਹਾਨੂੰ ਪ੍ਰੋਪਰ ਥੋੜਾ ਹੋਰ ਕੋਲਿਓਂ ਦਿਖਾ ਦਿੰਨੇ ਆ।
ਪੂਰੀ ਵੱਡੀ ਵਹਿੜ ਆ ਜੀ।
ਆਹ ਦੇਖੋ ਜੀ, ਠੀਕ ਆ। ਬਿਲਕੁਲ ਮੋਟਾ ਤੇ ਪੂਰੀ ਹੱਥੀ ਪਕੜ ਵਾਲਾ ਜਿਹੜਾ ਦੋਸਤੋ ਥਣ ਲੱਗਾ ਤੇ ਚਵਾਈ ਜਿਹੜਾ ਵੀਰ ਤੁਸੀਂ ਮਰਜ਼ੀ ਹੱਥੀ ਚਵਾਈ ਆ, ਕਾਫੀ ਵਧੀਆ ਇਹੋ ਜਿਹਾ ਪਸ਼ੂ ਦੋਸਤੋ ਕਰਾ ਦਿੰਦਾ। ਖੋਲ ਕੇ ਦਿਖਾਉਣੇ ਆਪਾਂ ਤੁਹਾਨੂੰ ਤੋੜ ਕੇ। ਦਿਨ ਜਿਹੜੇ ਪੰਜ ਚਾਰ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਆਹ ਲਓ ਗੁਰਪ੍ਰੀਤ ਭਾਈ, ਐਨ ਲੰਮੀ ਤੋਰਦੇ ਆ ਜੀ ਪਸ਼ੂ। ਦੋਸਤੋ ਪਹਿਲਾਂ ਮੈਂਸ਼ਨ ਕਰਤਾ ਸੀ ਵੀ ਪਸ਼ੂ ਬੇਸ਼ੱਕ ਕੋਈ ਦੋ ਨਾਗ ਆ ਜਾਣ, ਤਿੰਨ ਆ ਜਾਣ, ਇੱਕ ਨਾਗ ਅਵੇਲੇਬਲ ਹੋਵੇ ਮੌਕੇ ਤੇ, ਤੇ ਪਸ਼ੂ ਸਾਫ ਸੁਥਰੇ ਹੁੰਦੇ ਆ, ਠੀਕ ਆ। ਆਹ ਦੇਖੋ ਜਰਾ, ਠੀਕ ਆ। ਤਾਂ ਪੂਰਾ ਚਿੱਬਗੱਡ ਜਿਹੜਾ ਦੋਸਤੋ ਹਵਾਨਾ ਹੈ, ਥਣ ਬਿਲਕੁਲ ਮੁੱਠੀ ਵਾਲਾ ਤੇ ਬਿਲਕੁਲ ਜਿਵੇਂ ਆਪਾਂ ਮੱਝਾਂ ਦੇ ਥਣ ਵੇਖਦੇ ਹਾਂ ਲੰਬਾਈ ਦੇ ਵਿੱਚ ਲੰਬਾ ਥਣ ਪੂਰਾ, ਠੀਕ ਆ। ਤੇ ਕੁਆਲਿਟੀ ਆਰਡਰ ਦੀ ਕਾਫੀ ਖੂਬਸੂਰਤ ਆ, ਬਿਲਕੁਲ ਜਿਹੜਾ ਦੋਸਤੋ ਬੱਠਲ ਵਰਗਾ ਹਵਾਨਾ ਹੈਗਾ ਇਸ ਵੈੜ ਦਾ। ਤੇ ਦੁੱਧ ਵੀਰ ਕਹਿੰਦਾ ਵੀ ਤੀਹ ਪਲੱਸ।
ਬਾਕੀ ਠੰਡੀ ਠੰਡੀ ਸੀ ਲੈ ਲਓ ਸੰਧੂ ਸਾਹਿਬ, ਵੇਖ ਲਓ ਬਿਲਕੁਲ।
ਹੂੰ ਸੀਲ ਸਲਾਗਾ ਪੂਰੀ ਆ।
ਬਾਕੀ ਜਿੱਥੇ ਮਰਜ਼ੀ ਹੱਥ ਲਾਈ, ਕੋਈ ਗੱਲ ਹੀ ਨਹੀਂ।
ਲੈ ਜੀ,
ਹਾਂਜੀ
ਬਾਕੀ ਠੰਡੀ ਧੀਰੀ ਆ ਦੋਸਤੋ ਵੈੜ, ਜਿੰਨੀ ਵੀ ਆਪਾਂ ਕਹਿ ਲਈਏ ਉਨੀ ਥੋੜੀ ਵੀ ਪੂਰੀ ਜਿਹੜੀ ਆ ਸੀਲ ਸਲਾਗਾ, ਠੀਕ ਆ।
ਹਾਂਜੀ।
ਤੇ ਗੁਰਪ੍ਰੀਤ ਮੁੱਲ ਵੀਰੇ ਡਿਮਾਂਡ ਹੁੰਦੀ ਕੀ ਇਹਦੀ ਕਰਦੇ ਪਏ ਆ?
ਡਿਮਾਂਡ ਤੇ ਜੀ ਉਤਰਾ ਹੋਰ ਕਿਸੇ ਕੋਲੋਂ ਨਹੀਂ, ਉਹਨੇ ਭਾਵੇਂ ਲੱਖ ਸਵਾ ਲੱਖ ਪਾਉਂਦਾ, ਆਪਾਂ ਤੇ ਸਿਰਫ ਇਹਦਾ ਅਠਵੰਜਾ ਹਜ਼ਾਰ ਰੁਪਈਆ ਮੰਗਦੇ ਪਏ।
ਹਾਂ, ਅਠਵੰਜਾ ਹਜ਼ਾਰ, ਠੀਕ ਆ।
ਹਾਂਜੀ ਹਾਂਜੀ, ਮੌਕੇ ਤੇ ਮਾਣ ਤਾਣ ਕਰਦਾ ਹਾਂ।
ਜੈਨੂਅਨ ਰੇਟ ਆ ਚੀਜ਼ ਦੇ ਹਿਸਾਬ ਨਾਲ, ਠੀਕ ਆ।
ਹਾਂਜੀ ਹਾਂਜੀ।
ਅਠਵੰਜਾ ਹਜ਼ਾਰ ਜਿਹੜੀ ਦੋਸਤੋ ਡਿਮਾਂਡ ਆ, ਠੀਕ ਆ। ਤੇ ਮੌਕੇ ਤੇ ਜਿਹੜਾ ਮਾਨਤਾ ਨੇ ਉਹ ਵੀ ਅਠਵੰਜਾ ਹਜ਼ਾਰ ਦੇ ਵਿੱਚੋਂ ਜ਼ਰੂਰ ਕਰ ਦਿੱਤਾ ਜਾਊਗਾ। ਸੋ ਬਾਕੀ ਆਹ ਥਣ ਭਾਂਡਾ ਜੇ, ਸੋ ਚੰਗਾ ਹੈ, ਠੀਕ ਆ। ਓਵਰਆਲ ਜਿੰਨੇ ਵੀ ਆ ਓਵਰਆਲ ਜਿੰਨੀ ਵੀ ਆ ਬਹੁਤ ਵਧੀਆ ਚੰਗੀ ਆ, ਠੀਕ ਆ। ਸੱਜੇ ਖੱਬਿਓਂ ਬਣੀ ਵਾਲੇ ਪਾਸਿਓਂ ਤੁਸੀਂ ਥਣ ਵੇਖੋਗੇ ਬਰਾਬਰਤਾ ਵਿੱਚ ਵਿਥ ਵਿਰਲ ਬਿਲਕੁਲ ਇੱਕੋ ਜਿਹੀ ਮਿਲੂਗੀ ਤੁਹਾਨੂੰ, ਠੀਕ ਆ। ਸੋ ਕੱਦ ਕਾਠ ਜਿਹੜਾ ਫੁੱਲ ਆ, ਅਠਵੰਜਾ ਹਜ਼ਾਰ, ਠੀਕ ਆ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਇੱਕ ਹੋਰ ਵਿਖਾਉਣੇ ਆ ਬੱਚੀ, ਤੇ ਇਹ ਬੱਚੀ ਵੀ ਪੂਰੀ ਜਿਹੜੀ ਦੋਸਤੋ ਨਵੀਂ ਬੱਚੀ ਆ, ਠੀਕ ਆ।
ਧਾਰਾ ਮਾਰਦੀ ਹੈ।
ਆਹ ਦੇਖੋ,
ਇੱਧਰ ਵੇਖੋ ਸੰਧੂ ਸਾਹਿਬ।
ਆਹ ਦੇਖੋ ਜੀ, ਆਹ ਮਗਰਲੇ ਥਣ ਕਰਿਓ ਚੈੱਕ ਜਿਹੜਾ, ਠੀਕ ਆ ਜੀ। ਵਰਾ ਜਿਹੜਾ ਦੋਸਤੋ ਬਹੁਤ ਵਧੀਆ ਖੂਬਸੂਰਤ ਚੰਗਾ ਵਰਾ ਹੈ, ਪੋਲੀ ਚਵਾਈ ਆ ਇਸ ਵੈੜ ਦੀ ਰਹੂਗੀ, ਠੀਕ ਆ। ਜਿੰਨਾ ਕਿ ਆਪਾਂ ਤੁਹਾਨੂੰ ਟਿੱਪ ਕੇ ਦਿਖਾਤਾ। ਤੇ ਗੁਰਪ੍ਰੀਤ ਬਾਈ ਕੀ ਡਿਟੇਲ ਇਹਦੀ ਵੈਸੇ ਮੱਛੀ ਦੀ?
ਇਹ ਜੀ ਪਹਿਲੇ ਸੂਏ ਨੇ ਵੀਹ ਪਲੱਸ ਦੁੱਧ ਕੱਢਿਆ।
ਹੂੰ
ਹਾਂਜੀ, ਤੇ ਇਸ ਵਾਰ ਪੱਚੀ ਪੱਚੀ ਦੀ ਜੇ ਉਮੀਦ ਹੈਗੀ ਇਹਦੀ।
ਪੱਚੀ ਦੀ।
ਹਾਂਜੀ ਹਾਂਜੀ ਹਾਂਜੀ, ਦੂਜਾ ਸੂਆ ਜੀ ਇਹਦਾ।
ਹੁਣ ਦੂਜਾ ਸੂਬਾ, ਦੂਜੇ ਸੂਬੇ ਦੇ ਵਿੱਚ, ਠੀਕ ਆ।
ਹਾਂਜੀ ਹਾਂਜੀ।
ਦੂਜਾ ਸੂਬਾ ਦੋਸਤੋ, ਤੇ ਵੀਰਾਂ ਦਾ ਵੀ ਪੱਚੀ ਲੀਟਰ ਦੀ ਜਿਹੜੀ ਇਹ ਤੋਂ ਉਮੀਦ ਕੀਤੀ ਜਾਂਦੀ ਆ, ਤੇ ਪਹਿਲੇ ਸੂਬੇ ਵੀਹ ਤੋਂ ਪਲੱਸ ਚੱਲੀ ਆ।
ਬਾਕੀ ਹਾਂਜੀ, ਸੋਹਣੀ ਸੁਨੱਖੀ ਬਹੁਤ ਜ਼ਿਆਦੀ ਆ, ਇਹ ਸ਼ੌਂਕੀਆ ਤੌਰ ਤੇ ਰੱਖਣ ਵਾਲੀ ਆ।
ਹਾਂ, ਮੈਂ ਨਾ ਵੀ ਕਿਸੇ ਗੱਲੋਂ ਸ਼ੱਕ ਨਹੀਂ ਕਿ ਕੁਆਲਿਟੀ ਆਰਡਰ ਦੀ ਬਹੁਤ ਖੂਬਸੂਰਤ ਆ।
ਹਾਂਜੀ ਹਾਂਜੀ।
ਤੇ ਦਿਨ ਹਜੇ ਕਿੰਨੇ ਕੁ ਲੈ ਜੂ ਸੁਭਾ ਆਪਣਾ?
ਇਹ ਚਾਰ ਪੰਜ ਦਿਨ ਤੇ ਨੇ ਲਾਈ ਜਾਣੇ ਜੀ।
ਕੱਢਦੀ ਹੈ ਚਾਰ ਪੰਜ ਦਿਨ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਚਾਰ ਪੰਜ ਦਿਨ ਜਿਹੜਾ ਦੋਸਤੋ ਹਜੇ ਸਮਾਂ ਲੈ ਕੇ ਜਾਊਗੀ, ਠੀਕ ਆ। ਤੇ ਖੋਲ ਕੇ ਆਪਾਂ ਵੀਰ ਨੂੰ ਕਹਿੰਦੇ ਤੋਰ ਕੇ ਦਿਖਾਉਂਦੇ ਤੁਹਾਨੂੰ।
ਖੋਲ ਥੱਲੇ ਥੱਲੇ ਥੱਲਾ ਖਿੱਚ,
ਤੇ ਠੰਡੀ ਧੀਰੀ ਆ ਪੂਰੀ, ਸਭ ਤੋਂ ਵੱਡੀ ਗੱਲ ਆ ਦੋਸਤੋ, ਸ਼ਰੀਫ ਪਸ਼ੂ ਆ, ਬਿਲਕੁਲ ਠੰਡਾ ਧੀਰਾ ਪਸ਼ੂ ਆ ਤੇ ਸੀਲ ਸਾਊ ਪੂਰੀ ਆ। ਜਿਹੜੇ ਬੰਨੇ ਮਰਜ਼ੀ ਕੋਈ ਬੱਚਾ ਬਹਿ ਜੇ। ਆ ਵੇਖ ਸਕਦੇ ਹੋ ਵੀਰ ਦਾ, ਗੁਰਪ੍ਰੀਤ ਦਾ ਲੜਕਾ ਹੀ ਆ। ਸੋ ਬਿਲਕੁਲ ਅੱਗੇ ਤੋਰੀ ਜਾ ਰਿਹਾ। ਤੇ ਪਿਛਲੇ ਪਾਸੇ ਜਿਹੜਾ ਦੋਸਤੋ ਪਸ਼ੂ ਕੋਈ ਇਹ ਨਹੀਂ ਹੈਗਾ ਡਰਾਕਲ ਭਜਾਕਲ ਜਿਹਾ, ਜਿੱਥੋਂ ਮਰਜ਼ੀ ਮੋੜ ਲਓ, ਜਿੱਥੇ ਮਰਜ਼ੀ ਖੋਲ ਕੇ ਬੰਨ੍ਹ ਦਿਓ।
ਹੌਲੀ ਭਜਾ ਪੁੱਤ, ਹੌਲੀ ਭਜਾ, ਹੌਲੀ ਤੁਰ।
ਆ ਲਓ ਜੀ,
ਹਵਾਨੇ ਲੋ ਸੰਧੂ ਸਾਹਿਬ, ਕੋਈ ਕਸਰ ਨਹੀਂ ਹੈਗੀ।
ਆ ਇੱਕ ਵਾਰੀ ਲਿਆ ਦਿਓ ਫਿਰ ਜੀ, ਇੱਕ ਵਾਰੀ ਫੇਰ ਘੁਮਾ ਦਈਏ।
ਅਗਮ ਕਮਾ ਨੂੰ ਪੁੱਤ, ਹੌਲੀ ਹੌਲੀ, ਇੰਨਾ ਜ਼ੋਰ ਨਾ ਹੁੰਦਾ। ਹਾਂ, ਹੌਲੀ ਹੌਲੀ।
ਲਓ ਵੀ ਦੋਸਤੋ, ਠੀਕ ਆ। ਥਣ ਚੱਡੇ ਦੀ ਬਹੁਤ ਜ਼ਿਆਦਾ ਸਫਾਈ ਆ। ਥਣ ਵੀ ਬਹੁਤੇ ਵੀਰ ਭਾਲਦੇ ਹੋ ਤੁਸੀਂ ਵੀ ਛੋਟੇ ਜਿਹੇ ਥਣ ਪਾਸ ਨਹੀਂ ਹੁੰਦੇਗੇ, ਵੀ ਲੰਬਾਈ ਦੇ ਵਿੱਚ ਚੰਗਾ ਹੱਥੀ ਚਵਾਈ ਵਾਲਾ ਥਣ ਆ ਤੇ ਪਰਫੈਕਟ ਜਿਹੜਾ ਦੋਸਤੋ ਇਹ ਹੱਥੀ ਚਵਾਈ ਵਾਲਾ ਥਣ ਆ, ਠੀਕ ਆ। ਆਹ ਦੇਖੋ ਜਰਾ।
ਸੰਧੂ ਸਾਹਿਬ, ਕੋਈ ਸ਼ੱਕ ਹੀ ਹੈ ਨਹੀਂ ਬੈਠ ਦੇ ਵਿੱਚ, ਕੋਈ ਸ਼ੱਕ ਹੀ ਨਹੀਂ ਹੈਗਾ ਬੈਠ ਦੇ ਵਿੱਚ।
ਹਾਂਜੀ, ਹਾਂ, ਮੈਂ ਨਾ ਕਿਸੇ ਪਾਸੇ ਖੁੰਝੀ ਨਹੀਂ ਗੀ।
ਹਾਂਜੀ ਹਾਂਜੀ।
ਆਹ ਲਓ।
ਬੰਦ ਬੰਦ ਆ ਫਿਰ।
ਲਓ ਜੀ।
ਪਾਪਾ ਬੰਦ ਆ।
ਸੋ ਬਿਲਕੁਲ ਜਿਹੜੇ ਦੋਸਤੋ ਹੀਰੇ ਪੀਸ ਦੋਵੇਂ ਬਾਈ ਅੱਜ ਗੁਰਪ੍ਰੀਤ ਸਿੰਘ ਦੇ ਕੋਲ ਆ ਤੇ ਚੰਗੀਆਂ ਵਹਿੜਾਂ ਨੇ, ਠੀਕ ਆ। ਤੇ ਬਾਕੀ ਗੁਰਪ੍ਰੀਤ ਵੀਰੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਵੀ ਸੰਧੂ ਸਾਹਿਬ ਅਠਵੰਜਾ ਹਜ਼ਾਰ ਹੀ ਆ।
ਹੂੰ ਬਰਾਬਰ ਦਾ ਇੱਕੋ ਹੀ ਆ ਜੀ।
ਹਾਂਜੀ ਹਾਂਜੀ ਹਾਂਜੀ, ਤੇ ਮਾਣ ਤਾਣ ਕਰ ਦਾਂਗੇ ਵਿੱਚ।
ਲਓ ਜੀ, ਵਹਿੜਾਂ ਦੋਵੇਂ ਚੰਗੀਆਂ ਵੈਸੇ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਦੇ ਦਈਏ ਆਪਣੇ?
ਹਾਂ, nine eight zero three one triple zero five three.
ਹਾਂਜੀ, ਠੀਕ ਹੈ ਜੀ।
ਹਾਂਜੀ, ਅਠਾਨਵੇਂ ਜ਼ੀਰੋ ਇਕੱਤੀ ਟ੍ਰਿਪਲ ਜ਼ੀਰੋ ਤਰਵੰਜਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਆਹ ਦੋ ਵਹਿੜਾਂ ਦੋਸਤੋ ਅੱਜ ਤੁਹਾਨੂੰ ਦਿਖਾਤੀਆਂ ਨੇ, ਇੱਕ ਤੀਜੇ ਸੂਬੇ ਸੀ, ਇੱਕ ਦੂਜੇ ਸੂਬੇ ਆ। ਵਹਿੜਾਂ ਦੋਨੋਂ ਪਸੰਦ ਆਉਣਗੀਆਂ। ਹੋ ਸਕਦਾ ਵੀ ਤੁਸੀਂ ਇੱਕ ਲੈਣ ਆਓ ਤੇ ਦੋ ਲੈ ਕੇ ਜਾਓ, ਵੀ ਉਹ ਗੱਲਬਾਤ ਬਣ ਗਈ ਹੈ ਦੋਸਤੋ। ਥਣ ਚੱਡੇ ਦੋਵਾਂ ਦੇ ਬਿਲਕੁਲ ਇੱਕੋ ਜਿਹੇ ਮੇਲ ਖਾਂਦੇ ਆ, ਥਣ ਬਿਲਕੁਲ ਸਾਈਜ਼ ਵਿੱਚ ਇੱਕੋ ਜਿਹਾ ਹੈਗਾ। ਚੁਆਇਸ ਤੁਹਾਡੀ ਆ, ਜਿਹੜੀ ਪਸੰਦ ਆਊਗੀ ਚੀਜ਼ ਉਹਦਾ ਸੌਦਾ ਤੁਸੀਂ ਕਰਨਾ, ਤਸੱਲੀ ਕਰਨੀ ਆ। ਪਿੰਡ ਪਨਗੋਟੇ ਪਹੁੰਚ ਕੇ, ਦਦੇਹਰ ਸਾਹਿਬ ਪਿੰਡ ਬਿਲਕੁਲ ਲਾਗੇ ਆ ਤੇ ਖਾਸ ਪਨਗੋਟੇ ਤੁਸੀਂ ਵਿਜ਼ਿਟ ਕਰਨੀ, ਵੀਰ ਗੁਰਪ੍ਰੀਤ ਸਿੰਘ ਦਾ ਪਿੰਡ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।